ਲੁਕ ਜੇ ਤੇ ਖੜੇ ਹੋ।
ਤੁਸੀਂ ਜੈਕਟ ਖੋਲ ਦੋ ਮਾੜੀ ਜਿਹੀ।
ਹਾਂ ਲਓ ਜੀ ਚਲੋ ਚਲੀ ਚੱਲ ਪੁੱਤ।
ਇੱਧਰ ਆ ਦੇਖੋ ਜੀ ਵੀਡੀਓ ਦੀ ਤਿਆਰੀ ਹੋ ਰਹੀ ਹੈ।
ਹਾਂ ਇਹ ਬੰਦੇ ਪਹਿਲਾਂ ਰੈਡੀ ਕਰਨੇ ਪੈਂਦੇ ਆ ਇਹ।
ਮੈਂ ਮੈਂ ਕਹਿੰਦੀ ਜੈਕਟ ਖੋਲ ਕੇ ਖੜੋ
ਹੋਰ ਉਧਰ ਦੇਖੋ
ਹਾਂ।
ਆਪਾਂ ਲੋਹੜੀ ਦੀਆਂ ਵਧਾਈਆਂ ਦੇਣੀਆਂ ਸਾਰਿਆਂ ਨੂੰ ਹਨਾ।
ਹੁਣ ਸਬਰ ਨਹੀਂ ਹੋਇਆ ਤੂੰ ਸਬਰ ਨਹੀਂ ਹੋਇਆ ਨਾ ਫਤਿਹ ਤੇਰੇ ਕੋਲ
ਗਗਨ ਆ ਜਾ। ਹਾਂ
ਆ
ਹਾਂ
ਲੋਹੜੀ ਦੇ ਵਧਾਈਆਂ ਦੇਣੀਆਂ ਕਿੰਨੇ ਦੇਖੋ ਆਪਾਂ ਕਿੰਨੇ ਰਹਿ ਖਲੋਤੇ ਜਿਵੇਂ ਕਿ ਸਾਡੀ ਪਰਚੀ ਕੱਟੀ।
ਐ ਨਾ ਕਿ ਆਪਣੇ ਭੈਣ ਭਰਾ ਵੀ ਸਪੈਸ਼ਲ ਨੇ ਹਨਾ।
ਤੇ ਚਲੋ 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 ਚਲੋ
ਐ ਜਿਵੇਂ
ਆਹ ਦੇਖੋ।
ਚਲੋ ਸਟਾਪ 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 ਸਟਾਪ
ਕਣਕ ਦੀ ਪਰਚੀ ਕੱਟੀ ਚੱਲੀ ਸੀ ਮੈਂ ਨਾ ਰਹਿ ਜਾ। ਹਾਂ।
ਆਹੋ ਤੇ ਰਾਸ਼ਨ ਕਾਰਡ ਨਹੀਂ ਬਣਨਾ
ਹਾਂ ਹਾਂ ਹਾਂ
ਪਹਿਲਾਂ ਤੇ
ਹਾਂ।
ਜਿੰਨੇ ਲੇਟ ਹੋਏ ਆ।
ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ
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 ਜੀ ਸਾਰਿਆਂ
ਨੂੰ।
ਨੂੰ ਤੇ
ਨੂੰ
ਸਤਿ ਸ਼੍ਰੀ ਅਕਾਲ ਜੀ।
ਹੈਪੀ ਲੋਹੜੀ ਦੀਆਂ ਸਭ ਨੂੰ ਬਹੁਤ ਬਹੁਤ
ਹੈਪੀ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਵਧਾਈਆਂ
ਲੋਹੜੀ ਦੀਆਂ ਸਾਰਿਆਂ ਨੂੰ
ਹੈਪੀ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ।
ਹੈਪੀ ਲੋਹੜੀ ਦੀਆਂ।
ਹਾਂ ਸਾਡੇ ਵੱਲੋਂ ਤੁਹਾਡੇ ਸਾਰੇ ਪਰਿਵਾਰ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਬੋਲੋ ਹੁਣ ਹੱਥ ਮਰੀ ਜਾਂਦੇ ਹੋ।
ਮਤਲਬ ਸਾਡੀ ਸਾਰੀ ਬਾਸੀ ਟੀਮ ਵੱਲੋਂ ਬਾਸੀ ਫੈਮਿਲੀ ਵੱਲੋਂ ਮਿਸਟਰ ਮਿਸਿਸ ਬਾਸੀ ਵੱਲੋਂ
ਹਾਂਜੀ।
ਇਹਦੇ
ਵਾਸੀ ਵੱਲੋਂ।
ਬਾਸੀ ਵਲੌਗ ਵੱਲੋਂ
ਬਾਸੀ ਵਲੌਗ ਬਾਸੀ
ਹਾਂ।
ਮਤਲਬ ਸਾਰੇ ਅਸੀਂ ਬਾਸੀ ਆ ਗਏ।
ਫੈਮਿਲੀ ਤੇ ਮਿਸਟਰ ਐਂਡ ਮਿਸਿਸ ਬਾਸੀ ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਤੇ ਅਗਲੇ ਦਿਨ ਮੇਰੇ ਖਿਆਲ ਚ ਕੀ ਹੋਊਗਾ?
ਬਹੁਤ ਬਹੁਤ ਮਾਘੀ ਦੀਆਂ
ਮਾਘੀ ਦੀਆਂ
ਮਕਰ
ਲੱਖ ਲੱਖ ਵਧਾਈਆਂ।
ਮਕਰ ਸੰਕ੍ਰਾਂਤੀ ਦੀ ਬਹੁਤ ਬਹੁਤ ਮੁਬਾਰਕਾਂ ਬਾਈ।
ਸੰਕ੍ਰਾਂਤੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ।
ਹੋਪ ਕਿ ਤੁਸੀਂ ਸਾਰਿਆਂ ਨੇ ਅੱਜ ਦਾ ਦਿਨ ਜਿਹੜਾ ਫੁੱਲ ਇੰਜੋਏ ਕੀਤਾ ਫੁੱਲ ਹੀ ਹੁੰਦਾ ਨਾ?
ਕੀਤਾ ਹੋਣਾ। ਫੁੱਲ।
ਫੁੱਲ। ਫੁੱਲ ਇੰਜੋਏ ਕੀਤਾ ਹੋਣਾ ਅਸੀਂ ਫੁੱਲ ਇੰਜੋਏ ਕਰਦੇ ਆ।
ਹਾਂ।
ਅਗਲੇ ਵਲੌਗ ਆਉਣਗੇ ਉਹਨਾਂ 'ਚ ਤੁਸੀਂ ਫੁੱਲ ਇੰਜੋਏ ਕਰਿਓ। ਸਾਰੇ ਵੱਧ ਤੋਂ ਵੱਧ ਜਿਹੜੇ ਸਾਡੇ ਵਲੌਗ ਉਹਨਾਂ ਨੂੰ ਸ਼ੇਅਰ ਕਰਿਆ ਕਰੋ ਲਾਈਕ ਕਰਿਆ ਕਰੋ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਸਵੇਰ ਦੀ ਸਾਰੀ ਤਿਆਰੀ ਚੱਲ ਰਹੀ ਹੈ ਜੀ ਤੇ ਉਹ ਤੁਹਾਨੂੰ ਅਗਲੇ ਵਲੌਗਾਂ 'ਚ ਦੇਖਣ ਨੂੰ ਮਿਲੂਗੀ ਤੇ ਆਪਣੀ ਹਾਂ।
ਹਾਂ ਕਿ ਜੋ ਅਸੀਂ ਲੋਹੜੀ ਸੈਲੀਬ੍ਰੇਟ ਕਰਾਂਗੇ ਉਹ ਤੁਸੀਂ ਨੈਕਸਟ ਵਲੌਗ ਦੇ ਵਿੱਚ ਦੇਖੋਗੇ। ਇਹ ਜਸਟ ਐ ਕਿ ਤੁਹਾਨੂੰ ਅਸੀਂ ਵਿਸ਼ ਕਰ ਦਈਏ ਕਿ ਤੁਸੀਂ ਆਪਣੇ ਘਰ ਤੇ ਖੂਬ ਇੰਜੋਏ ਕਰਦੇ ਹੋਵੋਗੇ ਜਿਵੇਂ ਅਸੀਂ ਕਰ ਰਹੇ ਆ ਜਿਵੇਂ ਤੁਸੀਂ ਸਾਨੂੰ ਦੇਖ ਰਹੇ ਹੋ।
ਸਹੀ। ਹਾਂ। ਤੇ ਅਸੀਂ ਪਤਾ ਕਰਦੇ ਅਸੀਂ ਚਾਹੇ ਛੋਟਾ ਜਿਹਾ ਕੋਈ ਵੀ ਕੋਈ ਤਿਉਹਾਰ ਦਾ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ ਅਸੀਂ ਉਹਨੂੰ ਬੜਾ ਹੀ ਵੱਡਾ ਤਿਉਹਾਰ ਸ- ਸਮਝ ਕੇ ਨਾ ਸੈਲੀਬ੍ਰੇਟ ਕਰਦੇ ਹੁੰਦੇ ਆ।
ਉਧਰ ਦੇਖੋ। ਉਧਰ ਦੇਖੋ। ਅਮਨ ਤੇਰੇ ਮੂੰਹ ਵੱਲ ਵੇਖਣ ਦੇ ਤੇਰੇ ਭਾਜੀ।
ਆਹ ਦੇਖੋ ਸਾਡੀ ਫੈਮਿਲੀ ਦਾ ਆਹ ਹਾਲ ਹੈ ਤੇ ਦਿਲ ਇੰਨਾ ਬੌਲੇ ਕਮਲੇ।
ਤੇ ਫਤਿਹ ਫਤਿਹ ਆਪਣਾ ਲੱਗਿਆ ਹੋਇਆ ਥੱਲੇ ਕਰਨ।
ਹਾਂ ਫਤਿਹ ਆਪਣਾ ਲੱਗਿਆ ਹੋਇਆ ਤੇ ਅਸੀਂ ਸਵੇਰ ਦੇ ਹੀ ਪੂਰੇ ਬਹੁਤ ਜ਼ਿਆਦਾ ਐਕਸਾਈਟਡ ਸੀ ਕਿਉਂਕਿ ਅੱਜ ਬਾਸੀ ਫੈਮਿਲੀ ਨੇ ਵੀ ਆਉਣਾ ਸੀ ਤੇ ਬੜੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਸੀ ਤੇ ਜਿਹੜਾ ਸਾਡਾ ਕੋਈ ਵੀ ਤਿਉਹਾਰ ਹੁੰਦਾ ਸੀ ਬੜਾ ਫੁੱਲ ਇੰਜੋਏ ਕਰਦੇ ਆ ਜੀ ਗਾਣੇ ਗੁਣੇ ਲਾਉਂਦੇ ਆ ਸ਼ਾਮ ਨੂੰ ਪੂਰਾ ਅੱਜ ਘੈਂਟ ਪ੍ਰੋਗਰਾਮ ਬਣਾਉਣਾ ਪੂਰਾ ਘੈਂਟ ਮਾਹੌਲ ਬਣਾਉਣਾ।
ਹਮ। ਬਸ ਕੱਲ ਵਾਲੇ ਵਲੌਗ ਦੀ ਬੇਸਬਰੀ ਨਾਲ ਵੇਟ ਕਰਿਓ ਤੇ ਦੱਬ ਕੇ ਸ਼ੇਅਰ ਕਰਿਓ।
ਹਾਂ ਸਹੀ ਗੱਲ ਹੈ। ਸ਼ੇਅਰ ਕਰਿਓ ਤੇ ਸਾਰੇ ਹੀ ਆਪਣੇ ਘਰਾਂ ਦੇ ਵਿੱਚ ਰੱਬ ਦਾ ਨਾਮ ਜ਼ਰੂਰ ਲਿਆ ਕਰੋ ਚਾਹੇ ਕੋਈ ਦਿਨ ਹੋਵੇ ਤਿਉਹਾਰ ਹੋਵੇ ਜਾਂ ਅੱਗੇ ਪਿੱਛੇ ਵੀ ਠੀਕ ਹੈ ਨਾ ਕਿਉਂਕਿ ਅਹ, ਵਾਹਿਗੁਰੂ ਦਾ ਨਾਮ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਭਾਜੀ ਸਾਡੇ ਪੂਰੇ ਸਾਵਧਾਨ ਹੋ ਕੇ ਖਲੋਤੇ। ਇਹ ਦੋਏ।
ਦੋ ਜਾਣੀਆਂ ਨੂੰ ਫੜ ਕੇ।
ਸਾਡੇ ਭੱਠਲ ਸਾਹਿਬ ਜਦੋਂ ਬੋਲਣ ਲੱਗਦੇ ਵਿੱਚ ਨਾ ਬੋਲਿਆ ਕਰੋ।
ਹਾਂ।
ਨਹੀਂ ਮੈਂ ਦੱਸ ਰਹੀ ਹਾਂ ਤਾਂ ਹੀ ਤਾਂ ਅਵਤਾਰ ਅਮਨ ਦੇ ਮੂੰਹ ਵੱਲ ਵੇਖੀ ਜਾ ਰਹੇ ਵੇਖੀ ਜਾ ਰਹੇ।
ਹਾਂ। ਹਾਂ ਹੁਣ ਏਦਾਂ ਬੋਲੋ ਸਾਵਧਾਨ ਸਾਵਧਾਨ ਹੈਪੀ ਲੋਹੜੀ।
ਲੋਹੜੀ ਲੋਹੜੀ
ਹੈਪੀ ਹੈਪੀ ਲੋਹੜੀ ਦੀਆਂ ਸਾਰਿਆਂ ਨੂੰ ਵਧਾਈਆਂ।
ਨੂੰ ਲੱਖ ਵਧਾਈਆਂ।
ਆ ਵਧਾਈਆਂ।
ਹੈਪੀ ਲੋਹੜੀ।
ਹੈਪੀ ਲੋਹੜੀ ਹੈਪੀ ਲੋਹੜੀ। ਤੇ
ਤੇ ਬਾਏ ਬਾਏ ਜੀ।
ਚਲੋ।
ਬਾਕੀ ਇੱਕ ਚੀਜ਼ ਇਹ ਦੱਸਿਓ ਸਾਰੇ ਜਾਣੇ ਸਾਡੇ ਨਾ ਵੀ ਸਾਡੇ ਮਾਝੇ 'ਚ ਬਣਦੀ ਹੈ ਜੀ ਮਾ- ਕਹਿੰਦੇ ਨਾ ਪੋਹ ਰਿੱਧੀ ਤੇ ਮਾਘ ਖਾਦੀ ਸਾਡੇ ਬਣਦੀ ਜਾਂ ਤਾਂ ਗੰਨੇ ਦੇ ਰਸ ਦੀ ਖੀਰ ਤੇ ਜਾਂ ਬਣਦੀ ਖਿਚੜੀ ਮਾਵਾਂ ਦੀ ਦਾਲ ਪਾ ਕੇ ਹਨਾ।
ਖਾਦੀ। ਹਾਂ। ਕਿ ਮਾਹਾਂ ਦੀ ਦਾਲ ਦੀ ਸਾਬਤ ਮਾਹ ਦੀ ਦਾਲ ਹਾਂ।
ਮਾਂ ਦੀ ਦਾਲ ਪਾ ਕੇ ਹਾਂ।
ਹਾਂ ਤੇ ਤੁਸੀਂ ਦੱਸਿਓ ਕਿਹੜੇ ਕਿਹੜੇ ਏਰੀਆ ਤੋਂ ਤੁਸੀਂ ਸਾਨੂੰ ਦੇਖਦੇ ਹੋ ਤੇ ਤੁਹਾਡੇ ਏਰੀਆ 'ਚ ਕੀ ਕੁਛ ਬਣਦਾ ਠੀਕ ਹੈ ਨਾ?
ਹੂੰ।
ਕਈ ਵੈਸੇ ਸਾਡੇ ਘਰਾਂ ਦੇ ਵਿੱਚ ਸਾਗ ਵੀ ਬਣ ਰਿਹਾ ਅੱਜ ਵੀ ਅੱਜ ਸ਼ਾ- ਸਾਗ ਬਣਿਆ ਤਕਰੀਬਨ ਪਰ ਅਸੀਂ ਸਾਗ ਨਹੀਂ ਕਦੀ ਬਣਾਇਆ ਅਸੀਂ ਜ਼ਿਆਦਾ ਬਣਾ
ਹੂੰ। ਹਾਂ।
ਨਹੀਂ ਆਏ ਆਏ।
ਪਰ।
ਤਾਂ ਅਸੀਂ ਬਣਾਉਂਦੇ ਆ ਖਿਚੜੀ ਤੇ ਜਾਂ ਆਪਾਂ ਬਣਾਉਂਦੇ ਆ ਖੀਰ।
ਹਾਂ।
ਤੇ ਹੁਣ ਆਪਾਂ ਜੇ ਡਿਸਾਈਡ ਕਰਨਾ ਹੈ ਤੁਹਾਨੂੰ ਨੈਕਸਟ ਵਲੋਗਾਂ ਦੇ ਵਿੱਚ ਪਤਾ ਲੱਗੂਗਾ ਵੀ ਆਪਾਂ ਖੀਰ ਬਣਾਈਏ ਕਿ ਖਿਚੜੀ ਬਣਾਈਏ।
ਪਿਛਲੀ ਵਾਰੀ ਆਪਾਂ ਨੇ ਬਣਾਈ ਸੀ ਨਾ ਪਿਛਲੀ
ਅਸੀਂ ਐ ਕਰਾਂਗੇ ਨਾ ਅਸੀਂ ਮਾਝਾ ਮਾਲਵਾ ਮਿਕਸ ਕਰ ਦਾਂਗੇ।
ਯੈਸ
ਹਾਂ ਅਸੀਂ ਐ ਕਰਾਂਗੇ
ਹਾਂ।
ਮਾਝੇ ਦੀ ਆਈਟਮ ਵੀ ਬਣੂਗੀ ਮਾਲਵੇ ਦੀ ਵੀ ਬਣੂਗੀ।
ਖੀਰ ਆਪਾਂ ਪਤਾ ਕੀ ਕਰਾਂਗੇ? ਨਹੀਂ ਨਹੀਂ ਆਪਾਂ ਐ-
ਥੋੜੀ ਜਿਹੀ ਖੀਰ।
ਦੁਆਬਾ ਰਹਿ ਗਿਆ
ਨਹੀਂ ਨਹੀਂ ਆਪਾਂ ਖੀਰ
ਹਾਂ ਤੁਸੀਂ ਰਹਿ ਨਹੀਂ ਦੋ ਸਲਾਹ ਹੀ ਕਰ ਲਓ
ਦੁਆਬਾ।
ਐ ਕਰੋ ਨਾ ਆਪਾਂ ਆਪਾਂ ਯਾਰ ਖੀਰ ਦੇ ਵਿੱਚ ਮਾਵਾਂ ਦੀ ਦਾਲ ਪਾ ਦੇਣੀ।
ਪਹਿਲਾਂ ਕੋਈ ਬੋਲਣ ਨਹੀਂ ਆਹੋ ਬਾਅਦ ਚੋਂ ਸਾਰਾ
ਤੇ ਅੱਛਾ
ਆਪਾਂ ਆਪਾਂ ਬਣਾਵਾਂ
ਸਮਾਨ ਸਾਫ਼ ਕਰ ਲਾ ਕੇ ਖਾ ਲੈਣਾ।
ਇੱਥੇ
ਖਿਚੜੀ ਨਾਲੇ ਬਣਾਵਾਂਗੇ ਆਪਾਂ ਖੀਰ। ਦੋਨੇ ਚੀਜ਼
ਇੱਥੇ ਇੱਕ ਇੱਕ
ਤੇ ਬਣਾਊ
ਮਿਕਸ ਬਣਾਵਾਂਗੇ।
ਗੱਲ ਹੋਰ ਹੈ।
ਕੌਣ?
ਕਿਹੜੀ ਰੌ ਦੀ?
ਹੈ?
ਗੰਨੇ ਦੇ
ਰੋਹ ਦੀ ਨਹੀਂ ਯਾਰ।
ਰੋਜ਼ ਨਹੀਂ।
ਇੱਕ ਗੱਲ ਇੱਥੇ ਇੱਕ ਗੱਲ
ਰੋਹ ਮਿਲ ਹੀ
ਰੋਹ
ਹੋਰ ਹੈ।
ਜਾਂਦੇ
ਦੀ ਬਣਾਣੀ ਸੀ।
ਫਿਰ ਮੇਰੇ ਸਾਰੇ ਭੈਣ ਭਰਾ ਗੁੱਸੇ ਹੋ ਜਾਂਦੇ ਕਹਿੰਦੇ ਤੁਸੀਂ ਮਾਝਾ ਮਾਲਵਾ ਕਰਦੇ ਕਹਿੰਦੇ ਦੁਆਬੇ ਦਾ ਨਾਂ ਨਹੀਂ ਲੈਂਦੇ।
ਹਾਂ।
ਅੱਛਾ।
ਦੁਆਬਾ ਜੀ ਸਾਡਾ ਮਾਝੇ ਦੇ ਵਿੱਚ ਹੀ ਆ ਜਾਂਦਾ ਮਾ- ਅ, ਮਾਲਵੇ ਦੇ ਵਿੱਚ ਹੀ ਆ ਜਾਂਦਾ ਤੇ ਮਾਲਵਾ ਤੇ ਦੁਆਬਾ ਜਿਹੜਾ ਉਹ ਮਿਕਸ ਜਿਹਾ ਹੋ ਜਾਂਦਾ ਹੈ।
ਹਾਂ ਹੁਣ ਤਾਂ ਹੀ ਅਸੀਂ ਕਿਹਾ ਨਾ ਵੀ ਜਿਹੜਾ ਆਪਾਂ ਕਹਿੰਦੇ ਵੀ ਖੀਰ ਦੇ ਵਿੱਚ ਆਪਾਂ ਮਾਵਾਂ ਦੀ ਦਾਲ ਪਾਣੀ ਉਹ ਦਵਾਬਾ ਬਣਾ ਦੇਣਾ।
ਖਾ ਲੈ
ਨਹੀਂ ਨਹੀਂ ਖੀਰ ਬਣਾ ਕੇ ਤੇ ਖਿਚੜੀ ਬਣਾ ਕੇ ਖਾਵਾਂਗੇ ਦੁਆਬੇ ਜਾ ਕੇ।
ਹਾਂ ਦੁਆਬੇ ਜਾ ਕੇ ਖਾਵਾਂਗੇ। ਤੇ ਦੁਆਬੀਓ ਅਸੀਂ ਵੀ ਤੁਹਾਡੇ ਨਾਲ ਆ ਯਾਰ ਐ ਜੀ ਗੱਲ ਨਹੀਂ ਦਿਲਾਂ 'ਚ ਵਾਦੇ ਤੁਸੀਂ ਸਾਡੇ ਸਾਰੇ ਹੀ
ਹਾਂ।
ਹਾਂ।
ਠੀਕ ਹੈ?
ਦੱਬ ਕੇ ਸ਼ੇਅਰ ਕਰ ਦਿਓ ਵੀਡੀਓ।
ਵੀਡੀਓ ਦੱਬ ਕੇ ਸ਼ੇਅਰ ਕਰੋ ਕੋਈ ਵੀ ਮਾਝਾ ਮਾਲਵਾ ਦੁਆਬਾ ਕੋਈ ਵੀ ਰਹਿ ਨਾ ਜਾਵੇ ਠੀਕ ਹੈ ਜੀ? ਤੇ ਇੱਕ ਵਾਰੀ
ਤੁਸੀਂ ਉਧਰ ਦੇਖੋ।
ਹੂੰ।
ਸਾਡੇ ਪੂਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਅਤੇ ਮਕਰ ਸੰਕ੍ਰਾਂਤੀ ਦੀਆਂ
ਮਾਰੀ ਚਾਕਲੇਟ ਦਿੱਤੀ ਆ
ਦੀਆਂ
ਬਹੁਤ ਬਹੁਤ
ਬਹੁਤ
ਬਹੁਤ
ਬਹੁਤ ਬਹੁਤ
ਬਹੁਤ
ਵਧਾਈਆਂ।
ਵਧਾਈਆਂ।
ਮੁਬਾਰਕਾਂ।
ਤੇ ਨੈਕਸਟ ਵਲੌਗ ਜਿਹੜੇ ਆ ਰਹੇ ਬੜੇ ਘੈਂਟ ਆ ਰਹੇ ਨੇ। ਚਲੋ ਹੁਣ ਕੰਮ ਕਰੀਏ।
ਬਣੇ ਰਹੋ।
ਚਲੋ ਵੇ ਮੁਬਾਰਕਾਂ।
ਹਾਂ। ਹੁਣ ਮੈਂ ਹੁਣ ਮੈਂ ਕੀ ਕੀ ਕਹਿਣੀ ਉਹਨੇ ਕਹਿਣਾ ਕੁਝ ਕਹਿਣਾ?
ਮੈਂ ਇੱਕ ਚੀਜ਼ ਕਹਿਣੀ ਹੈ
ਕੀ ਕਹਿੰਦੇ ਆ ਕੀ ਕਹਿੰਦੇ ਆ?
ਇੱਕ ਮਿੰਟ ਇੱਕ ਮਿੰਟ ਇੱਕ ਚੀਜ਼ ਕਹਿਣੀ।
ਆਲੇ ਨੇ ਕਹਿਣਾ ਕੁਝ।
ਓਏ ਅਵਤਾਰ ਅਵਤਾਰ ਇੱਕ ਮਿੰਟ ਯਾਰ।
ਇੱਕ ਮਿੰਟ ਇੱਧਰ ਆਓ।
ਫਤਿਹ ਨੇ ਕੁਝ ਕਹਿਣਾ ਯਾਰ।
ਇੱਧਰ ਆਓ ਇੱਧਰ ਆ ਨਾ ਇੱਧਰ ਆ ਕੇ।
ਇੱਥੇ ਇੱਥੇ ਕੀ ਕਹਿਣਾ ਕੀ ਕਹਿਣਾ?
ਇੱਥੇ ਕਰਕੇ ਇੱਥੇ ਕਰ।
ਇੱਥੇ ਕਰੋ ਯਾਰ। ਨਹੀਂ ਉਹਨੇ ਕੁਝ ਕਹਿਣਾ ਜਾਂ ਛੱਡੋ ਉਹਨੇ ਕਿਵੇਂ ਕਹਿਣਾ?
ਮੈਂ ਬੋਲੇ ਸਾਹਿਬ ਬੋਲੂੰਗਾ ਤੁਸੀਂ ਸੱਚੀ ਗੱਲ
ਹਾਂ ਚਲੋ ਬੋਲੋ।
ਹਾਂ ਬੋਲੋ ਚਲੋ।
ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ। ਲਓ ਜੀ ਫਤਿਹ ਨੂੰ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਬਹੁਤ।